ਖੁਸ਼ਿਆਰਪੁਰ ਦੇ ਪਿੰਡ ਵਸੀ ਗੁਲਾਮ हुसैन ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਮਨਘੜੀ ਖਬਰ ਸਾਹਮਣੇ ਆਈ ਹੈ ਦੱਸਦੀ ਕਿ ਇੱਕ ਨੌਜਵਾਨ ਦੀ ਪੇਂ ਪਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਦੇ ਵੱਲੋਂ આરોਪ ਲਗਾਏ ਜਾਂਦੇ ਨੇ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਵਿਦੇਸ਼ ਦੀ ਧਰਤੀ ਤੇ ਰੋਜੀ ਰੋਟੀ ਦੇ ਲਈ ਦੁਬਈ ਦੀ ਇੱਕ ਕੰਪਨੀ ਦੇ ਵਿੱਚ ਪੇਚਿਆ ਸੀ ਜਿੱਥੇ ਕਿ ਪਰਿਵਾਰ ਦੇ ਵੱਲੋਂ ਉਸ ਕੰਪਨੀ ਤੇ ਕਤਲ ਕਰਨ ਦੇ ਦੋਸ਼ ਲਗਾਏ ਗਏ ਤਾਂ ਪਰਿਵਾਰ ਕੀ ਸਾਡਾ ਪੁੱਤ ਉਸ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਪਰ ਕੰਪਨੀ ਦੇ ਵੱਲੋਂ ਉਸ ਨੂੰ ਤਨਖਾਹ ਦੇਣ ਦੇ ਵਿੱਚ ਆਲਾ-ਤਾਨੀ ਕੀਤੀ ਜਾਂਦੀ ਸੀ ਕਾਲਮਟੋਲ ਕੀਤਾ ਜਾਂਦਾ ਸੀ ਜਿਸ ਤੋਂ ਬਾਅਦ ਸਾਡੇ ਪੁੱਤ ਦੇ ਵੱਲੋਂ ਉਸਤੇ ਕੋਰਟ ਕੇਸ ਕੀਤਾ ਗਿਆ ਤਾਂ ਕੋਰਟ ਕੇਸ ਦੇ ਵਿੱਚ ਉਸ ਤੋਂ ਬਾਅਦ ਉਹਨਾਂ ਦੇ ਪੁੱਤ ਦੀ ਜਿਹੜੀ ਐ ਮੌਤ ਹੋ ਜਾਂਦੀ ਐ ਤਾਂ ਪਰਿਵਾਰ ਦੇ ਵੱਲੋਂ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ ਤਾਂ ਉਹਨਾਂ ਨੇ ਕਹਿ ਕੇ ਅਸੀਂ ਕਰਦਾ ਚੁੱਕ ਕੇ ਆਪਣੇ ਪੁੱਤ ਨੂੰ ਵਿਦੇਸ਼ੀ ਧਰਤੀ ਤੇ ਪੇਚਿਆ ਸੀ ਜਿੱਥੇ ਕਿ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਪਰ ਉਸ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ ਅਸੀਂ ਆਪਣੇ ਪੁੱਤ ਤੋਂ ਵੀ ਤਨਖਾਹ ਨਹੀਂ ਸੰਮਗਵਾਦੇ ਪਿਤਾ ਦਾ ਕੀ ਕੁਝ ਕਹਿਣਾ ਹੈ ਜਰਾ ਤੁਸੀਂ ਵੀ ਸੁਣੋ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਜਗਿੰਦਰ ਸਿੰਘ ਜੀ ਜਗਿੰਦਰ ਸਿੰਘ ਜੀ ਕਿਹੜਾ ਪਿੰਡ ਜੀ ਇਹ ਬੱਸੀ ਗਲਾਮ हुसैन ਜੀ ਇਹ ਮੁੰਡੇ ਦਾ ਕੀ ਨਾਮ ਹੈ ਜੀ ਗੁਰਪ੍ਰੀਤ ਸਿੰਘ ਜੀ ਕਿੰਨੀ ਉਮਰ ਸੀ ਉਹ ਦੀ 26 ਸਾਲ ਜੀ ਠੀਕ ਹੈ ਗੁਰਪ੍ਰੀਤ ਸਿੰਘ ਦੀ ਦਵਾਈ ਦੇ ਵਿੱਚ ਪਤਾ ਲੱਗਿਆ ਕਿ ਮੌਤ ਹੋਈ ਹੈ ਕਦੋਂ ਗਿਆ ਸੀ ਕਿਵੇਂ ਪਤਾ ਲੱਗਿਆ ਤੁਹਾਨੂੰ ਮੌਤ ਹੋਈ ਹੈ ਤੇ ਕੀ ਤੁਹਾਨੂੰ ਸ਼ੱਕ ਹੈ ਜੀ ਕਤਲ ਦਾ ਇਹ ਤੋਂ ਮੈਂ ਜੀ 2023 ਦੇ ਵਿੱਚ 6 ਦਸੰਬਰ ਨੂੰ ਆਪਣੇ ਬਸੀ ਗਲਾਮ ਸੈਨ ਤੋਂ ਉਹ ਛੱਡਣ ਕੇ 83 ਫਲੈਟ ਹੋਈ ਹੈ ਦਿੱਲੀ ਤੋਂ ਜੀ 에어ਪੋਰਟ ਤੇ ਮੈਂ ਛੱਡ ਕੇ ਆਇਆ ਜੀ ਤੇ ਕੰਪਨੀ ਤੇ ਵਿਜਾ ਲੱਗ ਗਿਆ ਉਹਦਾ ਤੇ ਕੰਪਨੀ ਐਡੀ ਅੱਛੀ ਨਹੀਂ ਨਿਕਲੀ ਸਪਲਾਈ ਦੀ ਕੰਪਨੀ ਸੀਗੀ ਜੀ ਸਪਲਾਈ ਕੰਪਨੀ ਹੋਣ ਦੇ ਨਾਤੇ ਪਿਛਲੇ ਵੀ ਇਹਨਾਂ ਦੋ ਤਿੰਨ ਮਹੀਨੇ ਤਨਖਾਹ ਰੋਕੀ ਸੀ ਪਹਿਲਾਂ ਪੰਜ ਸੱਤ ਮਹੀਨੇ ਪਹਿਲਾਂ ਉਦੋਂ ਵੀ ਮੁੰਡੇ ਨੇ ਉੱਥੇ ਕੋਡ ਚ ਦਬਈ ਕੇਸ ਕੀਤਾ ਸੀ ਤਾਂ ਉਹ ਪਾਏ ਸੀ ਉਸ ਤੋਂ ਅਪਰੰਤ ਫਿਰ ਵਿੱਚ ਦੋ ਕੁ ਵਾਰੀ ਤਨਖਾਹ ਪਾਈਆਂ ਹੁਣ ਲਗਾਤਾਰ ਪੰਜ ਮਹੀਨੇ ਤਨਖਾਹ ਰੋਕਤੀ ਸੀ ਬਾਕੀ ਪੰਜ ਮਹੀਨੇ ਤਨਖਾਹ ਰੋਕਣ ਦੇ ਬਾਵਜੂਦ ਫਿਰ ਇਹਨੇ ਕੰਪਨੀ ਵਾਲਿਆਂ ਕੇ ਪਾਦੇ ਉਹ ਪਾਉਂਦੇ ਨਹੀਂ ਸੀ ਜੀ ਜਿਲੇ ਹੁਣ ਇਹਨੇ ਫਿਰ ਦੁਬਾਰਾ ਫਿਰ ਉੱਥੇ ਦਬਈ ਦੇ ਵਿੱਚ ਕੋਈ 901 ਨੰਬਰ ਪਰ ਨਿਕੋਈ ਮੁੰਡੇ ਨੇ ਮੈਨੂੰ ਫੋਨ ਤੇ ਦੱਸਿਆ ਤੇ ਉੱਤੇ ਮੈਂ ਦੁਬਾਰਾ ਕੇਸ ਕੀਤਾ ਕੋਰਟ ਦੇ ਵਿੱਚ ਜਿਹੜਾ ਕੇਸ ਕੀਤਾ ਕੰਪਨੀ ਦੇ ਉੱਤੇ ਤੇ ਉਹ ਫਿਰ ਜਿਹੜਾ ਕੰਪਨੀ ਦਾ ਹੈੱਡ ਆਫ ਆ ਉਹ ਕਹਿੰਦਾ ਆਪਣਾ ਕੇਸ ਬਾਬਤ ਲੈ ਤੇ ਇਹ ਕਹਿੰਦਾ ਮੈਂ ਨਹੀਂ ਲੈਣਾ ਉਹਦਾ ਨਾਮ ਮੇਰਾ ਉਹ ਕਹਿੰਦਾ ਨਾ ਮੇਰਾ ਮੇਰਾ ਤੂੰ ਆਪਣਾ ਕੇਸ ਲੈ ਵਾਪਸ ਲੈ ਇਹ ਕਹਿੰਦਾ ਮੇਰੇ ਤਨਖਾਹ ਦੇ ਦਿਓ ਮੈਂ ਕੇਸ ਵਾਪਸ ਲੈ ਲੂੰਗਾ ਉਹਨੇ ਮੈਨੂੰ ਪੂਰੀ ਕੰਪਨੀ ਦਾ ਜਿਹੜਾ ਹੈੱਡ ਆਫ ਡਿਪਾਰਟਮੈਂਟ ਆ ਪੂਰੀ ਸ਼ੱਕ ਮੇਰੇ ਮੁੰਡੇ ਦਾ ਮਟਰ ਕੀਤਾ ਗਿਆ ਅਸੀਂ ਗਰੀਬ ਪਰਿਵਾਰ ਦੇ ਬੰਦੇ ਆ ਜੀ ਕਰਜ਼ਾ ਚੱਕਿਆ ਜੀ ਅਸੀਂ ਸਰਕਾਰ ਤੋਂ ਤੇ ਸਾਨੂੰ ਜਿਹੜਾ ਬੱਤ ਜੋ ਵੀ ਸਾਡਾ ਅਨਸਾਫ਼ ਕੀਤਾ ਜਾਵੇ ਸਾਡੇ ਨਾਲ ਜੀ ਬਾਪੂ ਜੀ ਘਰ ਦੇ ਕੀ ਹਾਲਾਤ ਨੇ ਹਾਲਾਤ ਬਿਲਕੁਲ ਕਮਜ਼ੋਰ ਆ ਜੀ ਮੈਂ ਐਸ ਉਮਰ ਵੀ ਥੋੜਾ ਕੰਮ ਕਰ ਰਿਹਾ ਆ ਤੁਹਾਡੀ ਕੀ ਨਿਊਮਰੈਕ ਮੈਨੂੰ 64 ਸਾਲ ਆ ਜੀ ਠੀਕ ਆ ਘਰ ਦੇ ਵਿੱਚ ਕੌਣ ਕੌਣ ਬਾਪੂ ਜੀ ਇੱਕ ਮੈਂ ਇੱਕ ਮੇਰੀ ਮਿਸ ਜੀ ਹੈ ਜਿਹੜੀ ਬਹੁਤ ਬੇਹੱਦ ਬਿਮਾਰ ਰਹਿੰਦੀ ਆ ਜੀ ਮੈਂ ਉਹਦੀ ਦਵਾਈ ਵਾਸਤੇ ਮੇਰਾ ਬੇਟਾ ਵੀ ਆ ਵੱਡਾ ਉਹ ਆਪਣਾ ਕੰਮ ਕਰ ਰਿਹਾ ਆ ਜੀ ਪਰ ਉਹਦੇ باوجود ਮੈਨੂੰ ਆਪਣਾ ਚਿਕ ਮਜਬੂਰੀ ਕਾਲਾ ਮੈਂ ਮਜਬੂਰੀ ਨਾਲ ਆਪਣਾ ਕੰਮ ਕਰ ਰਿਹਾ ਜਿਹਨੂੰ ਕਹਿੰਦੇ ਆ ਵਕਤ ਦਾ ਮਾਰਿਆ ਬੰਦਾ ਤੁਹਾਨੂੰ ਕਿਦਾਂ ਪਤਾ ਲੱਗਿਆ ਕਦੋਂ ਪਤਾ ਲੱਗਿਆ ਬੇਟੇ ਦੀ ਮੌਤ ਬਾਰੇ ਮੈਂ ਜੇ ਇਦਾਂ ਮੇਰੇ ਮਾਗਾਂ ਵਿੱਚ ਆਇ ਜਦੋਂ ਪਿੱਛੇ ਪੈ ਤਰਖਾਂ ਨਹੀਂ ਮਿਲੀਆਂ ਸੀ ਇਹਨੂੰ ਜੀ ਆਪਾਂ ਆਪਣੇ ਜਠੇਰੀਆਂ ਦੇ ਘਰ 28 ਤਰੀਕ ਨੂੰ ਉੱਥੇ ਮੈਂ ਸੁਖਣਾ ਸੁਖੀ ਬੇਟੇ ਦੀ ਉਸ ਦਿਨ ਰਾਤ ਨੂੰ ਹੀ ਪਹੇ ਪੈ ਗਿਆ ਮੈਂ ਉੱਥੇ ਸੁਖਣਾ ਸੁਖੀ ਜੋ ਵੀ ਕੀਤਾ ਉਹਦੇ ਨਾਂ ਦੀ ਉਹ ਦਿਨ ਰਾਤ ਨੂੰ ਫੋਨ ਆਇਆ ਬੇਟੇ ਦਾ ਕਹਿੰਦਾ ਡੈਡੀ ਜੀ ਚਾਰ ਤਰਖਾਂਾਂ ਪੈ ਗਈਆਂ ਮੈਂ ਚੱਲ ਸ਼ੁਕਰ ਦਾ ਫੇ ਫੋਨ ਤੇ ਰੋ ਉਹ ਫਿਰ ਡਿਊਟੀ ਨਹੀਂ ਹੁਣ ਜਾਂਦਾ ਸੀਗਾ ਜੀ ਤੇ ਇਹਨੂੰ ਕਹਿੰਦੇ ਡਿਊਟੀ ਜਾ ਹੁੰਦੀ ਤੇ ਤਨਖਾਹ ਪਾਤੀ ਕਹਿੰਦਾ ਮੈਨੂੰ ਗਰੰਟੀ ਦਿਓ ਮੈਂ ਨੌਕਰੀ ਕਰੂੰਗਾ ਕਮ ਟਾਈਮ ਆਵੇ ਤਾਂ ਹਮਗਾ ਮੈਂ ਕੰਮ ਜਿਲਾ ਮੈਂ ਜਿੰਨਾ ਮੇਰਾ ਬਿਜਾਰਦਾ 8 ਮਹੀਨਾ ਮੈਂ ਕਰੂੰਗਾ ਕੰਮ ਤੇ ਇਹਨੂੰ ਫੇਰ ਡਰਾਉਂਦੇ ਤਾਂ ਮਦਾਉਂਦਾ ਤਾਂ ਕਹਦੇ ਰਹੇ ਕਹਿੰਦਾ ਨਹੀਂ ਮੈਨੂੰ ਕੈਂਸਲ ਦੇ ਦਿਓ ਤਾਂ ਮੇਰੇ ਦਿਮਾਗ 'ਚ ਇਹ ਆਈ 12 ਤਰੀਕ ਨੂੰ ਜੀ 6:00 ਬਜ ਕੇ 12 ਮਿੰਟ ਤੇ ਮੈਨੂੰ ਬਾਹਰੋਂ ਮੈਂ ਕਿਧਰੋਂ ਕਾਲ ਕੀਤੀ ਜੀ ਮੈਂ ਕਿਹਾ ਭਾਈ ਕਾਕੇ ਏਦਾ ਵਾ ਪੇ ਕੱਲੂ ਪਸਾਖੀ ਆ 100 ਰੁਪਇਆ ਪਾ ਦੇ ਮੈਂ ਤੇਰੀ ਫੇਰ ਅਰਦਾਸ ਕਰਾਨਾ ਸਰਪੰਚ ਸਾਹਿਬ ਇੱਕ ਅੱਛਾ ਅੱਛਾ ਜੀ ਗੁਰਦਰਾ ਸਾਹਿਬ ਤੇਰੀ ਮੈਂ ਅਰਦਾਸ ਕਰਾਨਾ ਕਹਿੰਦਾ ਅੱਛਾ ਇਹਨੇ ਮੈਨੂੰ 100 ਰੁਪਇਆ ਪਾਇਆ ਜੀ ਸਾਡੇ ਇੱਥੇ ਮੇਰੇ ਬਰਾਦਰ ਜਿਹਨਾਂ ਨੇ ਤੁਹਾਨੂੰ ਲੋਨ ਲੈ ਦਿੱਤਾ ਸੀਗਾ ਜੀ ਉਹਨਾਂ ਦਾ ਇੰਦਰਜੀਤ ਸਿੰਘ ਨਾਮ ਆ ਉਹਨਾਂ ਦਾ ਸੁਵਿਧਾ ਕੇਂਦਰ ਆ ਨਾਲ ਜਦੋਂ ਪੈਸੇ ਲੈਣ ਗਿਆ ਤਾਂ ਉਹ ਤੋਂ ਤੁਹਾਨੂੰ ਫੋਨ ਆਇਆ ਸੀ ਮੈਂ ਹਾਂ ਜੀ ਨਹੀਂ ਫੇਰ ਆਂਦੀ ਮੈਂ ਹੀ ਉਹਨਾਂ ਨੂੰ ਕੀਤਾ ਫੋਨ ਨਾ ਜੀ ਤੇ ਪੈਸੇ ਪਾ ਦੇ 100 ਰੁਪਇਆ ਜਦੋਂ ਤੁਸੀਂ ਉਹਨਾਂ ਤੋਂ ਪੈਸੇ ਲੈਣ ਗਏ ਸੀ ਤਾਂ ਉਹਦੇ ਮਿੱਤਰਾਂ ਦਾ ਫੋਨ ਆਇਆ ਸੀਗਾ ਤੁਹਾਡੇ ਕੋਲ ਨਹੀਂ ਨਹੀਂ ਉਸ ਵੇਲੇ ਫਿਰ ਮੈਂ ਉਹਨਾਂ ਕੋ ਗਿਆ ਮੈਂ ਕਿ ਉਹ ਕਹਿੰਦਾ ਗੋਪੀ ਦੇ ਪੈਸੇ ਪਾਏ ਆ ਮੈਂ ਹਾਂਜੀ ਪਾਏ ਆ ਮੈਂ ਕਿ ਕਹਿੰਦਾ ਠਹਿਰ ਕੇ ਲੈ ਜਾ ਮੇਰੇ ਰਾਚਵਾ ਮੇਰਾ ਘਰ ਨਾਲ ਹੁਣ ਨਾਤੇ ਮੈਂ ਥੋੜੀ ਠਹਿਰ ਕੇ ਗਿਆ ਕੋਈ 9 ਤੋਂ ਕਰਾਸ ਥੋੜਾ ਟਾਈਮ ਸਗਾ ਉੱਪਰ ਜੀ 9:30 ਦਾ ਟਾਈਮ ਹੋ ਜਿੰਦਾ ਵੀ ਸਗਾ ਕਿ ਉਹ ਮੈਨੂੰ ਪੈਸੇ ਲੱਗਣ ਕੇ ਦੇ ਹੀ ਰਹੇ ਸਕੇ 2328 ਰੁਪਏ ਮੈਂ ਖਸਿਆ ਤੇ ਉਹ ਮੈਨੂੰ ਦੇ ਹੀ ਰਹੇ ਸਕੇ ਤਾਂ ਜਾਨੂ ਉਧਰ ਉਹਦੇ ਨਾਲ ਜਿਹੜੇ ਲੜਕੇ ਖਾਣਾ ਬਣਾਉਂਦੇ ਨੇ ਡਿਊਟੀ ਤੋਂ ਆਏ ਸਕੇ ਤੇ ਉਹ ਕਹਿੰਦਾ ਉਹ ਉਹ ਕਹਿੰਦਾ ਉਹ ਫੋਨ ਕਰ ਰਿਆ ਸੀ ਕਹਿੰਦਾ ਤੁਹਾਡਾ ਨੈਟਰੀ ਜਾ ਰਿਹਾ ਅੰਕਲ ਜੀ ਬਾਹਰ ਆ ਕੇ ਗੱਲ ਕਰੋ ਮੈਂ ਬਾਹਰ ਆਇਆ ਕਹਿੰਦੇ ਤੁਹਾਡੇ ਕੋਲ ਤੇ ਨਹੀਂ ਕੋਈ ਕਹਿੰਦਾ ਬਾਹਰ ਚਲੋ ਮੈਂ ਉਹ ਸੜਕ ਬੱਲ ਚਲ ਗਿਆ ਜੀ ਪਿੱਛੇ ਮੈਂ ਉੱਥੇ ਜਲੇ ਗੱਲ ਕੀਤੀ ਤਾਂ ਉਹ ਕਹਿੰਦਾ ਤੁਹਾਡੇ ਬੇਟੇ ਨੇ ਫਹਾ ਲੈ ਲਿਆ ਕੋਈ ਕੋਪੀ ਨੇ ਫਹਾ ਲੈ ਲਿਆ ਉਹਨਾਂ ਦਾ ਜਸ਼ਨ ਆ ਮੁੰਡਿਆਂ ਨਾਲ ਉਹਦੇ ਨਾਲ ਜਿਹੜਾ ਰਹਿੰਦਾ ਜੀ ਉਦੋਂ ਤੋਂ 15 ਸਾਲ ਤੋਂ 15 ਮਹੀਨੇ ਤੋਂ ਇਕੱਠੇ ਰਹਿ ਰਹੇ ਸੀ ਮੁੰਡੇ ਬੜੇ ਪਿਆਰ ਨਾਲ ਮੈਂ ਕਿਹਾ ਦੋ ਤਿੰਨ ਜਣੇ ਇੱਕ ਬਿੱਕੀ ਆ ਮੁੰਡਾ ਕਹਿੰਦੇ ਮੈਂ ਪਿਆਰ ਨਾਲ ਦੋ ਰੋੜਾ ਨਾਲ ਕੇ ਰੋਟੀ ਬਣਾ ਇਹ ਮੁੰਡੇ ਪੰਜਾਬੀ ਵਧੀਆ ਮੁੰ ਤੇ ਉਸ ਤੋਂ ਬਾਅਦ ਫਿਰ ਮੇਨਨ ਮੇਰੇ ਬੇਟੇ ਨੇ ਜਾ ਕੇ ਇਹਨਾਂ ਨਾਲ ਗੱਲ ਕੀਤੀ ਕੋਈ ਪਤਾ ਨਹੀਂ ਤੇ ਉਸ ਤੋਂ ਬਾਅਦ ਸਾਡੇ ਰਿਸ਼ਤੇਦਾਰ ਗਏ ਉੱਥੇ ਜੀ ਉਹ ਉਹਨਾਂ ਨੇ ਸਾਰੇ ਬੰਦਿਆਂ ਤੋਂ ਪੁੱਛਤਾਛ ਕੀਤੀ ਆ ਤੋ ਜਿਹੜੇ ਇਹਦੇ ਨਾਲ ਉਹ ਮੁੰਡੇ ਕੰਪਨੀ ਦੇ ਬੂਚੜ ਛੱਡੇ ਸੀਗੇ ਜੀ ਕੰਪਨੀ ਮੈਂ ਪੂਰਾ ਇਹ ਕਹਿ ਰਿਹਾ ਜਿਹੜਾ ਕੋਈ ਕੰਮ ਕੀ ਹੋਇਆ ਮੇਰੇ ਬੇਟੇ ਦਾ ਨੁਕਸਾਨ ਹੋਇਆ ਇਹ ਕੰਪਨੀ ਦਾ ਹੱਥ ਆ ਜੀ ਪੂਰਾ ਕਤਰ ਕੀਤਾ ਇਹ ਮਟਰ ਹੋਇਆ ਜੋ ਮੇਰੇ ਬੇਟੇ ਦਾ ਇਹ ਕੰਪਨੀ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜੀ ਇਹਨਾਂ ਦਾ ਲਾਇਸੈਂਸ ਕੈਨਸਲ ਕੀਤਾ ਜਾਵੇ ਕੰਪਨੀ ਦਾ ਕੀ ਨਾਮ ਹੈ ਬਾਕੀ ਇਹਨਾਂ ਦਾ ਇਹਦਾ ਨਾਮ ਐਸ ਐਨ ਜੀ ਐਸ ਐਨ ਜੀ ਸੋਨਾਪੁਰ ਦੇ ਵਿੱਚ ਰਹਿੰਦਾ ਸੀਗਾ ਜੀ ਮੇਰਾ ਬੇਟਾ ਕੈਂਪ ਚ ਤੇ ਆਪਾਂ ਇਹ ਸਾਨੂੰ ਇਨਸਾਫ ਦੋਇਆ ਜਾਵੇ ਦੁਬਈ ਦੀ ਕਿਹੜੀ ਜਗ੍ਹਾ ਸੀਗਾ ਜੀ ਮੇਰਾ ਇਹ ਹੈਗਾ ਜੀ ਸੋਨਾਪੁਰਾ ਹੋਂਦ ਜਿੱਥੇ ਲੇਬਰ ਕੈਂਪ ਆ ਜੀ ਇਹ ਨੇੜੇ ਕੋਈ ਸ਼ਹਿਰ ਜਾਂ ਨੇੜੇ ਆ ਜੀ ਸ਼ਾਇਦ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਤੁਸੀਂ ਸਰਕਾਰ ਤੋਂ ਭਾਰਤ ਸਰਕਾਰ ਤੋਂ ਇਹ ਮੰਗ ਜੀ ਮੈਂ ਗਰੀਬ ਮਾਤੜ ਬੰਦਾ ਜੀ ਉਹੀ ਕਮਾਣਾ ਉਹੀ ਖਾਣਾ ਜੀ ਅਸੀਂ ਤੇ ਮੇਰੀ ਬਦ ਤੋਂ ਬਾਦ ਮੇਰੇ ਬੇਟੇ ਨੂੰ ਮੇਰੇ ਬਿਲਕੁਲ ਵਾਪਸ ਭੇਜਿਆ ਜਾਵੇ ਮੇਰੀ ਮਦਦ ਕੀਤੀ ਜਾਵੇ ਜੋ ਵੀ ਆ ਯੋ ਵੀ ਸਾਡਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਸੂਲੀ ਤੰਗਤਾ ਜਾਵੇ ਜਿਹੜੇ ਮੇਰੇ ਬੇਟੇ ਦਾ ਮਟਰ ਕੀਤਾ ਜਿਹਨਾਂ ਨੇ ਇਹ ਕਰਾਇਆ ਕੰਪਨੀ ਨੇ ਆ ਜੀ ਕਲੀਅਰ ਕਟ ਗੱਲ ਆ ਜੀ ਮੈਨੂੰ ਪੂਰਾ ਉਹ ਜਿਹੜਾ ਮੇਅਰ ਬਾਰ-ਬਾਰ ਮੈਂ ਖੇਤ ਬੇਨਤੀ ਕਰ ਰਿਹਾ ਜੀ ਧਮਕੀ ਜਿਹੜੇ ਦਿੱਤੀ ਸੀ ਉਹ ਤੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ ਉਹਨੂੰ ਔਰ ਉਹਨਾਂ ਦੇ ਮੈਨੂੰ ਇੱਥੇ ਗੱਲ ਦੱਸ ਰਾਇਆ ਸੀ ਮੈਂ ਇੱਥੇ ਬੈਠੇ ਸੀਗੇ ਜੀ ਤੇ ਇਹਨਾਂ ਦਾ ਕੋਈ ਕੈਂਪੋ ਬੌਸ ਵੀ ਗੱਲ ਪੁਲਿਸ ਚੱਕਿਆ ਪੁਲਿਸ ਕਾਰਵਾਈ ਕਰ ਰਹੀ ਜੀ ਆਪਣੀ ਉੱਥੇ ਠੀਕ ਹੈ ਬਹੁਤ ਬਹੁਤ ਧੰਨਵਾਦ ਮੇਰੀ ਬਾਤੋ ਬਾਤ ਮਦਦ ਕੀਤੀ ਜਦ ਮੈਂ ਬ ਸੱਟ ਬਾ ਇਸੇ ਉਪਰ ਦੁਸ਼ਮਣ ਦੇ ਬਰਾਬਰ ਆ ਜੀ। ਕੀ ਨਾਮ ਹੈ ਤੁਹਾਡਾ? ਸੁਖਜਿੰਦਰ ਸਿੰਘ। ਸਰਪੰਚ ਤੁਸੀਂ ਜੀ। ਹਾਂਜੀ ਹਾਂਜੀ ਸਰ। ਸੁਖਜਿੰਦਰ ਸਿੰਘ ਜੀ ਪਿੰਡ ਤੇ ਇੱਕ ਨੌਜਵਾਨ ਜੀ ਦੀ ਉਹ ਮੌਤ ਹੋਈ ਆ ਪਰਿਵਾਰ ਦੇ ਕਿਹੋ ਜਿਹੇ ਹਾਲਾਤ ਨੇ ਤੇ ਹੁਣ ਬੋਡੀ ਮੰਗਵਾਉਣ ਲਈ ਕੀ ਤੁਹਾਡੇ ਉਹਨੂੰ ਜਦੋਂ ਜਦ ਕੀਤਾ। ਹਾਲਾਤ ਪਰਿਵਾਰ ਦੇ ਸਰ ਬਹੁਤ ਖਰਾਬ ਆ। ਸ਼ੁਰੂ ਤੋਂ ਹੀ ਬਹੁਤ ਖਰਾਬ ਸੀ ਮੁੰਡਾ ਨੇ ਮਿਹਨਤ ਵੀ ਕਾਫੀ ਕੀਤੀ ਆ ਇੱਥੇ ਹੀ ਬਹੁਤ ਮਿਹਨਤ ਕੀਤੀ ਆ। 1.5 ਸਾਲ ਪਹਿਲਾਂ ਗਿਆ ਸੀ ਇਹ। ਪਹਿਲਾਂ ਕੰਪਨੀ ਨੇ ਬੜਾ ਕੀਤਾ ਧੱਕਾ ਕਤਰ੍ਹਾਂ ਨਹੀਂ ਪਾਈ ਕਦੇ 3-4 ਮਹੀਨੇ ਘੱਟ 5 ਮਹੀਨੇ ਬੜੀ ਮੁਸ਼ਕਲ ਨਾਲ ਤਰਖਾ ਪਾਈ ਆ। ਹੁਣ ਟਾਈਮ ਮੜਿਆ ਵਧੀਆਉਣ ਵਾਲਾ ਸੀ ਉਸ ਟਾਈਮ ਤੇ ਆ ਕੇ ਮੁੰਡੇ ਦੀ ਡੈਥ ਹੋ ਜਾਂਦੀ ਐ ਉਹ ਵੀ ਭੇਦ ਭਰੇ ਹਾਲਾਤਾਂ ਵਿੱਚ ਗੁਰੂ ਵਿੱਚ ਉਹਦੀ ਡੈੱਡ ਬੋਡੀ ਮਿਲਦੀ ਐ ਡੇਢ ਘੰਟਾ ਪਹਿਲਾਂ ਆਪਣੇ ਬਾਪੂ ਨੂੰ ਪੈਸੇ ਪਾਉਂਦਾ ਡੇਢ ਘੰਟੇ ਬਾਅਦ ਪਤਾ ਲੱਗਦਾ ਮੁੰਡੇ ਡੈਥ ਹੋ ਜਾਂਦੀ ਐ ਇਹ ਤਾਂ ਸੋਚ ਤੋਂ ਬਹੁਤ ਬਾਹਰ ਆ ਜੀ ਪਰਵਾਲ ਦੇ ਹੱਥ ਦਾ ਇੰਨੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਘਰ ਦਾ ਹਾਲ ਵੀ ਕੀ ਐ ਬਾਕੀ ਜਿਹੜਾ ਇਹਦਾ ਮੁੰਡਾ ਇੱਥੇ ਵੀ ਮਿਹਨਤ ਕਾਫੀ ਕੀਤੀ ਐ ਨਾ ਉਥੇ ਹੀ ਮਿਹਨਤ ਕਾਫੀ ਕਰਦਾ ਸੀ ਹੁਣ ਵੀ ਕਿਤੇ ਗੱਲਬਾਤ ਹੋਈ ਏ ਕਿਸੇ ਨੇ ਬੋਲੀ ਏ ਬੋਡੀ ਲੈਣਾ ਆਪਣਾ ਐਸਾ ਇਹ ਕੰਨਾਈ ਨਾ ਕੀਤੀ ਸੀ ਜੀ ਉਹ ਕਹਿੰਦੇ ਕੋਈ ਗੱਲ ਜੋ ਵੀ ਤੁਹਾਡੀ ਬਣਦੀ ਹੈ ਸਹਾਇਤਾ ਹੋ ਗਈ ਅਸੀਂ ਕਰਾਂਗੇ। ਮੰਨ ਕਰਦੇ ਹਾਂ ਸਰਕਾਰਾਂ ਤੋਂ ਉਧਰ ਦੀ ਸਰਕਾਰ ਤੋਂ ਇੱਧਰ ਲਈ ਸਾਰਾ ਇਨਸਾਫ ਹੋਣਾ ਚਾਹੀਦਾ ਜੀ। ਜੋ ਵੀ ਬਾਤੋ-ਬਾਤ ਸਹਾਇਤਾ ਹੋਣੀ ਚਾਹੀਦੀ ਉਹ ਹੋਣੀ ਚਾਹੀਦੀ ਆ। ਕਿਉਂਕਿ ਜੋ ਹੁਣ ਹੋ ਗਿਆ ਉਹ ਤਾਂ ਹੋ ਹੀ ਗਿਆ ਸਰ। ਕਿਉਂਕਿ ਜਿਹੜੇ ਆ ਜਿੰਦੇ ਵੀ ਫਿਲਹਾਲ ਮਾਂ ਦੇ ਹਾਲਤ ਬਹੁਤ ਖਰਾਬ ਆ। ਬਿਲਕੁਲ ਘਰ ਦੇ ਵੀ ਹਾਲਤ ਬਿਲਕੁਲ ਤੁਸੀਂ ਦੇਖ ਲਓ ਜੱਗ ਕੀ ਹਾਲ ਆ ਨਾ।